ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ ਤੇ ਦੁਪਹਿਰ ਦਾ ਟਾਈਮ ਆ ਫਰੈਂਡਸ। ਮੈਂ ਨਾ ਮਤਲਬ ਪੂੜੇ ਬਣਾਏ ਸੀਗੇ, ਮਤਲਬ ਮੈਂ ਸੋਚਿਆ ਨਾ ਮੇਰੇ ਕੋਲ ਬੇਸਣ ਪਿਆ ਸੀ ਥੋੜ੍ਹਾ ਜਿਹਾ, ਤੇ ਬੱਚਿਆਂ ਨੇ ਮੈਨੂੰ ਸੁਬਾਹ ਜਿਹੜੇ ਸੀਗਾ ਜਾਂਦੇ ਹੋਏ ਫਰਮਾਇਸ਼ ਕਰਤੀ ਸੀ ਕਿ ਅਸੀਂ ਪੂੜੇ ਖਾਣੇ ਨੇ ਅੱਜ ਦੁਪਹਿਰੇ। ਤਾਂ ਕਰਕੇ ਨਾ ਮੈਂ ਪਹਿਲਾਂ ਤਾਂ ਮੈਂ ਆਪਣੇ ਲਈ ਦੋ ਗਰਮ ਗਰਮ ਪੂੜੇ ਬਣਾ ਰਹੀ ਹਾਂ ਇੱਥੇ। ਮੈਂ ਕਿਹਾ ਚਲੋ ਮੈਂ ਤਾਂ ਆਪਣੇ ਖਾਵਾਂ, ਮੈਨੂੰ ਭੁੱਖ ਵੀ ਲੱਗੀ ਪਈ ਸੀ। ਮੈਂ ਕਿਹਾ ਚਲੋ ਜਦੋਂ ਬੱਚੇ ਆਉਣਗੇ ਨਾ ਗਰਮ ਗਰਮ ਉਹਨਾਂ ਨੂੰ ਬਣਾ ਕੇ ਦੇ ਦੂੰਗੀ। ਅਤੇ ਦੇਖੋ ਜੀ, ਬੇਸਣ ਦੇ ਵਿੱਚ ਬਸ ਸਿਰਫ ਨਮਕ, ਮਿਰਚ, ਥੋੜ੍ਹਾ ਜਿਹਾ ਧਨੀਆ, ਦੋ ਕੱਟੀਆਂ ਮੈਂ ਹਰੀਆਂ ਮਿਰਚਾਂ ਅਤੇ ਇੱਕ ਪਾਇਆ ਮੈਂਨੇ ਪਿਆਜ਼, ਅਤੇ ਬਹੁਤ ਹੀ ਜ਼ਿਆਦਾ ਟੇਸਟੀ ਅਤੇ ਬਹੁਤ ਹੀ ਜ਼ਿਆਦਾ ਮਤਲਬ ਮਜ਼ਾ ਆ ਗਿਆ ਖਾ ਕੇ। ਅਤੇ ਤੁਸੀਂ ਵੀ ਇਸ ਤਰ੍ਹਾਂ ਮਤਲਬ ਬਣਾ ਸਕਦੇ ਹੋ। ਅਤੇ ਮੈਂ ਨਾ ਪਹਿਲਾਂ ਵੀਡੀਓ ਬਣਾਉਣਾ ਭੁੱਲ ਗਈ ਜਦੋਂ ਮੈਂ ਮਤਲਬ ਇਹ ਤਿਆਰ ਕੀਤਾ, ਅਤੇ ਫਿਰ ਮੇਰੇ ਫਟਾਫਟ ਦਿਮਾਗ 'ਚ ਆਇਆ, ਤਾਂ ਫਿਰ ਮੈਂ ਬਲੌਗ ਸਟਾਰਟ ਕਰ ਲਿਆ। ਠੀਕ ਆ ਜੀ, ਤੁਸੀਂ ਬਣੇ ਰਹੋ ਬਲੌਗ ਦੇ ਨਾਲ, ਹੈ ਨਾ। ਅਤੇ ਜੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਆ ਕਰੋ ਜੀ, ਤਾਂ ਕਿ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਜੀ, ਹੈ ਨਾ। ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਬਲੌਗ ਕਿਸ ਤਰ੍ਹਾਂ ਦੇ ਲੱਗਦੇ ਨੇ। ਅਤੇ ਬਸ ਮੈਂ ਬਣਾ ਰਹੀ ਸੀਗੀ ਆਪਣੇ ਵਾਸਤੇ ਪੂੜੇ। ਅਤੇ ਠੰਡ ਦੇ ਮੌਸਮ 'ਚ ਤਾਂ ਨਾ ਇਸ ਤਰ੍ਹਾਂ ਦੀਆਂ ਚੀਜ਼ਾਂ ਹੀ ਵਧੀਆ ਲੱਗਦੀਆਂ ਨੇਗੀਆਂ, ਹੈ ਨਾ, ਨਾਲੇ ਤਾਂ ਵੀ ਖਾਧੀਆਂ ਜਾਂਦੀਆਂ ਨੇ, ਮਤਲਬ ਗਰਮੀ ਦੇ ਵਿੱਚ ਤਾਂ ਇਹੋ ਜਿਹੀਆਂ ਚੀਜ਼ਾਂ ਵੀ ਨਹੀਂ ਖਾਧੀਆਂ ਜਾਂਦੀਆਂ। ਬਾਕੀ ਐਂ ਆ ਵੀ ਘਰੇ ਜਿਹੜੀ ਆਪਾਂ ਚੀਜ਼ ਬਣਾ ਲੈਂਦੇ ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ, ਹੈ ਨਾ, ਸਾਫ਼ ਸੁਥਰੀ। ਅਤੇ ਮੇਰੀ ਤਾਂ ਆਦਤ ਆ ਗਈ ਵੀ ਮੈਂ ਘਰੇ ਬਣਾ ਕੇ ਦਿੰਦੀ ਹਾਂ ਸਾਰਾ ਕੁਛ ਬੱਚਿਆਂ ਨੂੰ। ਜਿੰਨਾ ਕੁ ਮਤਲਬ ਆਪਾਂ ਨੂੰ ਆਉਂਦਾ ਗਾ ਉਹ ਚੀਜ਼ ਤਾਂ ਆਪਾਂ ਬਣਾ ਕੇ ਦੇ ਹੀ ਸਕਦੇ ਹਾਂ, ਹੈ ਨਾ। ਬੱਚੇ ਖੁਸ਼ ਵੀ ਹੋ ਜਾਂਦੇ ਨੇ ਅਤੇ ਬਾਕੀ ਆਪਾਂ ਨੂੰ ਵੀ ਸ਼ਾਂਤੀ ਜਿਹੀ ਮਿਲ ਜਾਂਦੀ ਹੈ ਵੀ ਇੱਕ ਸਾਫ਼ ਸੁਥਰੀ ਚੀਜ਼ ਆਪਾਂ ਬੱਚਿਆਂ ਨੂੰ ਖਵਾਤੀ, ਹੈ ਨਾ। ਅਤੇ ਬਾਕੀ ਜਿਹੜਾ ਹੈਗਾ ਵੀ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਜੋ ਵੀ ਮੈਂ ਚੀਜ਼ ਬਣਾਉਣੀ ਆ, ਅਤੇ ਸਾਰਿਆਂ ਨੂੰ ਪਸੰਦ ਆਉਂਦੀ ਹੈ। ਮੰਮੀ ਪਾਪਾ ਜੀ, ਹੈ ਨਾ, ਹਸਬੈਂਡ, ਬੱਚੇ ਸਾਰੇ ਪਸੰਦ ਕਰਦੇ ਆ। ਅਤੇ ਜਿੱਥੋਂ ਕੁ ਤੱਕ ਆਪਾਂ ਨੂੰ ਕੋਸ਼ਿਸ਼ ਕਰਦੇ ਹਾਂ ਆਪਾਂ ਵੀ, ਹੈ ਨਾ, ਵੀ ਬਣਾ ਕੇ ਦਈਏ ਜਿਹੜੀ ਵੀ ਚੀਜ਼ ਬੱਚੇ ਕਹਿੰਦੇ ਨੇ, ਸੋ ਉਹੀ ਤੁਹਾਡੇ ਨਾਲ ਮੈਂ ਸ਼ੇਅਰ ਕਰ ਦਿੰਦੀ ਹੁੰਦੀ ਹਾਂ। ਅਤੇ ਮਤਲਬ ਵੈਸੇ ਤਾਂ ਅੱਜ ਕੱਲ੍ਹ ਸਾਰਿਆਂ ਨੂੰ ਤਕਰੀਬਨ ਆਉਂਦਾ ਗਾ, ਸੋ ਜਿਨ੍ਹਾਂ ਨੂੰ ਨਹੀਂ ਆਉਂਦਾ ਉਹ ਮਤਲਬ ਉਹਨਾਂ ਨੂੰ ਨੌਲੇਜ ਮਿਲ ਜਾਂਦੀ ਜਦੋਂ ਆਪਾਂ ਕੋਈ ਵੀ ਚੀਜ਼ ਸ਼ੇਅਰ ਕਰ ਦਿੰਦੇ ਹਾਂ, ਹੈ ਨਾ। ਅਤੇ ਲਓ ਜੀ, ਆਪਣੇ ਦੋਨੇ ਪੂੜੇ ਹੋ ਗਏ ਤਿਆਰ ਅਤੇ ਮੈਂ ਖਾਊਂਗੀ ਜੀ ਇਹਨਾਂ ਨੂੰ ਸੌਸ ਦੇ ਨਾਲ। ਅਤੇ ਵੈਸੇ ਇਹਨਾਂ ਨੂੰ ਨਾ ਆਪਾਂ ਮਤਲਬ ਦਹੀਂ ਨਾਲ ਵੀ ਖਾ ਸਕਦੇ ਹਾਂ। ਦਹੀਂ ਨਾਲ ਤੁਸੀਂ ਨਾ ਇੱਕ ਵਾਰ ਟਰਾਈ ਕਰਕੇ ਦੇਖਿਓ ਜ਼ਰੂਰ ਫਰੈਂਡਸ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇਗੇ। ਅਤੇ ਇਸ ਵਕਤ ਮੇਰੇ ਕੋਲ ਦਹੀਂ ਨਹੀਂ ਸੀਗਾ ਤਾਂ ਫਿਰ ਮੈਂ ਖਾਧੀ ਸੌਸ ਦੇ ਨਾਲ, ਸੌਸ ਨਾਲ ਵੀ ਕਾਫੀ ਜ਼ਿਆਦਾ ਵਧੀਆ ਲੱਗੀ। ਅਤੇ ਫਰੈਂਡਸ, ਜਦੋਂ ਫਿਰ ਬੱਚੇ ਆਏ ਨਾ, ਮੈਂ ਉਦੋਂ ਬਲੌਗ ਬਣਾਇਆ ਹੀ ਨਹੀਂ ਹੈਗਾ, ਮਤਲਬ ਮੇਰੇ ਦਿਮਾਗ 'ਚੋਂ ਨਿਕਲ ਗਿਆ ਫਟਾਫਟ। ਬਸ ਉਹਨਾਂ ਨੂੰ ਮੈਂ ਬਣਾ ਕੇ ਦੇ ਤੇ ਗਰਮ ਗਰਮ, ਉਹਨਾਂ ਨੇ ਬਹੁਤ ਖੁਸ਼ ਹੋ ਕੇ ਖਾਧੇ। ਅਤੇ ਤਰਨ ਨੇ ਵੀ, ਤਰਨ ਨੂੰ ਤਾਂ ਮੈਂ ਦੋ, ਤਰਨ ਨੂੰ ਵੀ ਦੋ ਬਣਾ ਕੇ ਦਿੱਤੇ, ਨੂਰ ਨੂੰ ਵੀ ਦੋ ਬਣਾ ਕੇ ਦਿੱਤੇ। ਤਰਨ ਨੇ ਤਾਂ ਦੋ ਖਾਧੇ ਨਹੀਂ ਹੈਗੇ, ਉਹ ਤੋਂ ਡੇਢ ਹੀ ਖਾਧਾ ਗਿਆ ਮਸਾਂ, ਅਤੇ ਫਿਰ ਅੱਧਾ ਜਿਹੜਾ ਸੀਗਾ ਬਚਿਆ ਫਿਰ ਮੈਨੂੰ ਖਾਣਾ ਪੈ ਗਿਆ। ਅਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਿਓ, ਹੈ ਨਾ।
ਲਓ ਜੀ, ਇੱਧਰ ਡਰਾਇੰਗ ਰੂਮ 'ਚ ਮੰਮੀ ਪਾਪਾ ਜੀ ਪਏ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਠੰਡ ਬਹੁਤ ਜ਼ਿਆਦਾ ਪੈਂਦੀ ਹੈ, ਰਜਾਈਆਂ 'ਚੋਂ ਤਾਂ ਕਿੱਥੇ ਨਿਕਲਿਆ ਜਾਂਦਾ ਹੈ ਨਾ, ਜਦੋਂ ਕੋਈ ਜ਼ਿਆਦਾ ਹੀ ਲੋੜ ਹੁੰਦੀ ਉਦੋਂ ਨਿਕਲਦੇ ਆ ਬਸ ਹੈ ਨਾ। ਅਤੇ ਬਸ ਆਪਾਂ ਚੱਲਦੇ ਹਾਂ ਜੀ ਕਮਰੇ 'ਚ ਬੈਠ ਕੇ ਕਰਦੇ ਹਾਂ ਇੰਜੋਏ ਪੂੜੇ। ਅਤੇ ਇੱਧਰ ਤੁਹਾਨੂੰ ਪਤਾ ਹੀ ਹੈ, ਦੇਖੋ ਸਾਹਮਣੇ ਮਸ਼ੀਨ 'ਤੇ ਮੈਂ ਪਹਿਲਾਂ ਸਿਲਾਈ ਦਾ ਕੰਮ ਕਰ ਰਹੀ ਸੀਗੀ ਅਤੇ ਬਸ ਉੱਠ ਕੇ ਫਟਾਫਟ ਗਰਮ ਗਰਮ ਪੂੜੇ 'ਤੇ ਇੱਥੇ ਬੈਠ ਕੇ ਮੈਂ ਕਰੂੰਗੀ ਇੰਜੋਏ ਆਪਣੇ ਪੂੜੇ। ਅਤੇ ਤੁਸੀਂ ਵੀ ਖਾ ਲਓ ਜੀ ਹੈ ਨਾ। ਤੁਸੀਂ ਜ਼ਰੂਰ ਫਰੈਂਡਸ, ਮੈਂ ਤੁਹਾਨੂੰ ਕਹਿ ਰਹੀ ਹਾਂ, ਟਰਾਈ ਜ਼ਰੂਰ ਕਰਿਓ ਅਤੇ ਤੁਸੀਂ ਖਾ ਕੇ ਮੈਨੂੰ ਆਪਣਾ ਜਿਹੜਾ ਐਕਸਪੀਰੀਅੰਸ ਜ਼ਰੂਰ ਦੱਸਿਓ ਕਿਸ ਤਰ੍ਹਾਂ ਦਾ ਲੱਗੇ ਹੈ ਨਾ ਪੂੜੇ। ਅਤੇ ਬਸ ਫਿਰ ਮੈਂ ਟੀ ਵੀ ਵੀ ਲਾ ਲਿਆ ਸੀ, ਮੈਂ ਕਿਹਾ ਚਲੋ ਦਸ ਮਿੰਟ ਬੈਠ ਕੇ ਨਾਲ ਤਾਂ ਪੂੜੇ ਖਾ ਲੈਣਾ, ਟੀ ਵੀ ਦੇਖ ਲੈਣਾ। ਹਾਂਜੀ, ਅਤੇ ਇਹ ਹੈਗਾ ਸੀ ਨੈਕਸਟ ਡੇ ਦਾ ਬਲੌਗ ਅਤੇ ਮਤਲਬ ਦਸ ਕੁ ਵਜੇ ਦਾ ਟਾਈਮ ਸੀਗਾ ਹੈ ਨਾ। ਅਤੇ ਬਸ ਮੈਂ ਨਾ ਰੋਟੀ ਵਗੈਰਾ ਸਾਰਿਆਂ ਨੂੰ ਦੇ ਦਿੱਤੀ ਸੀਗੀ ਬਣਾ ਕੇ, ਸਿਰਫ ਮੇਰੀ ਰੋਟੀ ਰਹਿੰਦੀ ਸੀ ਬਣਾਉਣ ਵਾਲੀ। ਮੈਂ ਕਿਹਾ ਚਲੋ ਗਰਮ ਗਰਮ ਬਣਾ ਕੇ ਮੈਂ ਵੀ ਖਾ ਲਾਂ। ਅਤੇ ਬੱਚਿਆਂ ਨੂੰ ਮੈਂ ਸਕੂਲ ਤੋਰ ਦਿੱਤਾ ਸੀ, ਹਸਬੈਂਡ ਚਲੇ ਗਏ ਸੀ। ਅਤੇ ਇੱਧਰ ਮਤਲਬ ਲੱਸੀ ਸੀਗੀ ਜਿਹੜੀ ਮੈਂ ਤਿਆਰ ਕੀਤੀ ਹੈਗੀ ਹੈ ਨਾ, ਮਤਲਬ ਸਾਡੇ ਗੁਆਂਢੀਆਂ ਦੇ ਦੇ ਜਾਂਦੇ ਆ, ਬਹੁਤ ਵਧੀਆ ਲੱਸੀ ਹੁੰਦੀ ਆ ਅਤੇ ਕਾਫੀ ਜ਼ਿਆਦਾ ਮਤਲਬ ਤੁਹਾਨੂੰ ਪਤਾ ਹੀ ਸਿਹਤ ਲਈ ਤਾਂ ਵਧੀਆ ਵਧੀਆ ਹੁੰਦੀ ਹੈ ਨਾ। ਅਤੇ ਕਾਫੀ ਗਾੜ੍ਹੀ ਹੁੰਦੀ ਹੈ ਲੱਸੀ ਹੈ ਨਾ, ਫਿਰ ਉਹਦੇ ਵਿੱਚ ਪਾਣੀ ਪਾ ਕੇ ਨਾ ਫਿਰ ਪੀਣੀ ਪੈਂਦੀ ਆ। ਅਤੇ ਬਿਲਕੁਲ ਖੱਟੀ ਲੱਸੀ ਨਹੀਂ ਹੁੰਦੀ, ਬਿਲਕੁਲ ਮਤਲਬ ਤਾਜ਼ੀ ਲੱਸੀ ਹੁੰਦੀ ਆ। ਅਤੇ ਬਸ ਤੁਹਾਨੂੰ ਮੈਂ ਉਹਦੇ ਬਾਰੇ ਦੱਸ ਰਹੀ ਸੀਗੀ ਅਤੇ ਬਲੌਗ ਨੈਕਸਟ ਡੇ ਦਾ ਫਰੈਂਡਸ। ਅਤੇ ਚਲੋ ਜੀ, ਆਪਾਂ ਕਰ ਲੈਂਦੇ ਹਾਂ ਕੰਮ ਕਾਰ। ਹਾਂਜੀ, ਅਤੇ ਫਿਰ ਸਿੱਧਾ ਤੁਹਾਨੂੰ ਮੈਂ ਮਿਲ ਰਹੀ ਹੈਗੀ, ਸ਼ਾਇਦ ਮਤਲਬ ਤਿੰਨ ਸਾਢੇ ਤਿੰਨ ਵਜੇ ਦਾ ਟਾਈਮ ਹੋਊਗਾ ਅਤੇ ਬੱਚੇ ਸਕੂਲੋਂ ਆ ਚੁੱਕੇ ਸੀਗੇ। ਨੂਰ ਚਲੀ ਗਈ ਸੀ ਟਿਊਸ਼ਨ 'ਤੇ ਅਤੇ ਤਰਨ ਇੱਥੇ ਮੇਰੇ ਕੋਲ ਬੈਠਾ ਸੀ, ਉਹਨੂੰ ਮੈਂ ਰਜਾਈ 'ਚ ਬਿਠਾ ਲਿਆ ਸੀ, ਨਹੀਂ ਤਾਂ ਬਾਹਰ ਫਿਰਦਾ ਰਹਿੰਦਾ। ਠੰਡ ਵੀ ਤੁਹਾਨੂੰ ਪਤਾ ਹੀ ਹੈ ਬਹੁਤ ਜ਼ਿਆਦਾ ਹੈਗੀ ਹੈ ਨਾ। ਅਤੇ ਮੈਂ ਕਰਨ ਲੱਗੀ ਸੀਗੀ ਆਪਣਾ ਸਟਿਚਿੰਗ ਦਾ ਕੰਮ ਹੈ ਨਾ, ਤੁਹਾਨੂੰ ਪਤਾ ਹੀ ਆ, ਅਤੇ ਇਹ ਵੀ ਜ਼ਰੂਰੀ ਹੈਗੀ ਹੈ ਨਾ। ਅਤੇ ਫਿਰ ਵਿੱਚ ਦੀ ਮਤਲਬ ਘੰਟਾ ਲਾ ਲੈਂਦੀ ਹੁੰਦੀ ਹੈਗੀ ਮੈਂ, ਜਿਵੇਂ ਸੁਬਾਹ ਲਾ ਲਿਆ, ਫਿਰ ਸ਼ਾਮ ਨੂੰ ਲਾ ਲਿਆ, ਬਸ ਇਸ ਤਰ੍ਹਾਂ। ਮੈਂ ਸੂਟ ਕਰ ਰਹੀ ਹਾਂ ਤਿਆਰ ਮੰਮੀ ਦਾ, ਜਿਹੜਾ ਮੈਂ ਤੁਹਾਨੂੰ ਗੱਲ ਕਰ ਰਹੀ ਸੀਗੀ, ਮੰਮੀ ਨੂੰ ਨਵੇਂ ਸਾਲ 'ਤੇ ਸੂਟ ਲਿਆ ਕੇ ਦਿੱਤਾ ਇਹ ਵਾਲਾ। ਦੇਖੋ ਕਲਰ ਇਹਦਾ ਕਰੀਮ ਕਲਰ ਆ ਅਤੇ ਇਸ ਤਰ੍ਹਾਂ ਦੇ ਨੀਚੇ ਬਾਰਡਰ ਬਣਿਆ ਹੋਇਆ, ਬਹੁਤ ਸੋਹਣਾ ਸੂਟ ਆ ਪਸ਼ਮੀਨੇ ਦਾ ਅਤੇ ਮੰਮੀ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਕਲਰ। ਅਤੇ ਬਸ ਮੈਂ ਉਹ ਸਟਿਚਿੰਗ ਕਰ ਰਹੀ ਸੀ, ਮਤਲਬ ਕੱਟਤਾ ਸੀਗਾ। ਅਤੇ ਇਹਦੇ ਗਲੇ 'ਤੇ ਇਸ ਤਰ੍ਹਾਂ ਮਤਲਬ ਪੱਟੀ ਦਾ ਡਿਜ਼ਾਇਨ ਬਣਿਆ ਹੋਇਆ ਹੈਗਾ ਅਤੇ ਕਾਫੀ ਵਧੀਆ ਕੱਪੜਾ ਗਾ। ਅਤੇ ਜਿਹੜਾ ਮੇਰਾ ਸੂਟ ਆ ਇਹ ਉਹ ਇਹ ਵਾਲਾ ਗਾ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਸੂਟ ਮੇਰਾ ਕਟਿੰਗ ਕਰਕੇ ਨਾ ਮਤਲਬ ਦੂਰ ਰੱਖਿਆ ਪਿਆ ਸੀ, ਫਿਰ ਮੈਂ ਕਿਹਾ ਚਲੋ ਇਹ ਤੁਹਾਨੂੰ ਮੈਂ ਕੱਪੜਾ ਜਿਹੜਾ ਬਚਿਆ ਉਹ ਦਿਖਾ ਦਿੰਦੀ ਹਾਂ। ਮਤਲਬ ਇਸ ਤਰ੍ਹਾਂ ਦਾ ਪ੍ਰਿੰਟ ਆ, ਗ੍ਰੀਨ ਸਲਵਾਰ ਆ ਇਹਦੇ ਨਾਲ ਦੀ ਅਤੇ ਗ੍ਰੀਨ ਜਿਹੜਾ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਲਰ ਹੈਗਾ। ਅਤੇ ਜਦੋਂ ਸਾਰਾ ਬਣਿਆ ਹੋਇਆ ਬਣ ਗਿਆ ਨਾ, ਫਿਰ ਮੈਂ ਤੁਹਾਨੂੰ ਦਿਖਾ ਦੂੰਗੀ ਹੈ ਨਾ। ਬਸ ਜੀ ਚਲੋ, ਅਤੇ ਆਹ ਨਾ ਮੈਂ ਇੱਕ ਮਤਲਬ ਮੈਨੂੰ ਬਹੁਤ ਵਧੀਆ ਲੱਗਿਆ ਸੀਗਾ, ਮੈਂ ਖਰੀਦਿਆ ਸੀਗਾ ਇਹ, ਸ਼ਾਇਦ ਮੈਂ ਦੁਸਹਿਰੇ ਤੋਂ ਖਰੀਦਿਆ ਸੀਗਾ, ਹਾਂ। ਅਤੇ ਇਹਦੇ ਵਿੱਚ ਨਾ ਛੋਟੇ ਛੋਟੇ ਤੋਤੇ ਬਣੇ ਹੋਏ ਨੇ, ਜਦੋਂ ਵੀ ਮੈਂ ਦੇਖਦੀ ਹਾਂ ਉਹਨਾਂ ਨੂੰ ਬਹੁਤ ਵਧੀਆ ਲੱਗਦਾ। ਜਦੋਂ ਮੈਂ ਨਾ ਮਤਲਬ ਚੱਕ ਕੇ ਜਦੋਂ ਮਤਲਬ ਸਫਾਈ ਵਗੈਰਾ ਕਰਦੀ ਹਾਂ, ਤੋਤੇ ਆ ਨਾ ਇਸ ਤਰ੍ਹਾਂ ਹਿੱਲਦੇ ਆ ਵਿੱਚੋਂ, ਤਾਂ ਬਹੁਤ ਹੀ ਪਿਆਰੇ ਲੱਗਦੇ ਹੈਗੇ ਹੈ ਨਾ। ਅਤੇ ਬਹੁਤ ਹੀ ਵਧੀਆ ਮਤਲਬ ਬਣਾਇਆ ਹੋਇਆ ਇਹਨਾਂ ਨੇ ਅਤੇ ਮੈਨੂੰ ਬਹੁਤ ਸੋਹਣਾ ਲੱਗਦਾ ਗਾ ਅਤੇ ਮੈਂ ਉਹ ਤੁਹਾਨੂੰ ਤੁਹਾਡੇ ਨਾਲ ਤੁਹਾਨੂੰ ਦਿਖਾ ਰਹੀ ਸੀ। ਬਸ ਜੀ ਚਲੋ ਫਿਰ ਹੈ ਨਾ, ਅਤੇ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ ਆਪਾਂ ਹੈ ਨਾ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਹੈ ਨਾ, ਤੁਹਾਨੂੰ ਪਤਾ ਹੀ ਆ। ਅਤੇ ਬਸ ਆਪਣਾ ਹੁਣ ਜਿਹੜਾ ਹੈਗਾ ਮੈਂ ਕਰੂੰਗੀ ਹੁਣ ਘੰਟਾ ਕੁ ਲਾ ਲੂੰਗੀ ਮੈਂ ਸਟਿਚਿੰਗ 'ਤੇ, ਅਤੇ ਉਸ ਤੋਂ ਬਾਅਦ ਸ਼ਾਮ ਦੀ ਰੋਟੀ ਪਾਣੀ ਦਾ ਹੋ ਜਾਊਗਾ ਹੈ ਨਾ। ਅਤੇ ਚਲੋ ਜੀ ਫਿਰ ਠੀਕ ਹੈ ਜੀ, okay, bye bye, thank you blog ਦੇਖਣ ਦੇ ਲਈ।